ਉਹ ਬਾਈ ਕੁਲਦੀਪ ਸਿੰਘ, ਬਾਈ ਕੁਲਦੀਪ ਸਿੰਘ।
ਕਿਹੜਾ ਭਰਾਵਾ ਦੁਪਹਿਰੇ ਗੇਟ ਖੜਕਾਈ ਜਾਂਦਾ? ਸਾਡਾ ਤਾਂ ਏਸੀ ਚੋਂ ਨਿਕਲਣ ਨੂੰ ਨਹੀਂ ਜੀ ਕਰਦਾ।
ਏਸੀ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਆ ਬਿੱਲ ਦੇਖ, ਫਿਰ ਤੇਰਾ ਏਸੀ 'ਚ ਵੜਨ ਨੂੰ ਜੀ ਨਹੀਂ ਕਰਨਾ।
ਓਏ ਇਹ ਜਿਹਾ ਕੀ ਇਹ ਚ ਭਰ ਲਿਆ ਤੂੰ? ਤਰਤਾਲੀ ਹਜ਼ਾਰ ਬਿੱਲ ਆ ਗਿਆ ਯਾਰ। ਓਏ ਆਹ ਦੇਖੋ ਕਿੰਨਾ ਬਿੱਲ ਆ ਗਿਆ। ਉੱਠੋ ਓਏ, ਆਰਾਮ ਨਾਲ ਸਾਲੇ ਏਸੀ 'ਚ ਪਏ ਰਹਿੰਦੇ ਆ। ਆਹ ਦੇਖ ਲਓ, ਤਰਤਾਲੀ ਹਜ਼ਾਰ ਬਿੱਲ ਆ ਗਿਆ, ਇਹ ਭਰੂਗਾ ਕੌਣ? ਉੱਠ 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 ਉੱਠ।
ਡੈਡੀ, ਤੂੰ ਵੀ ਚਾਚੇ ਕਿਆ ਵਾਂਗੂ ਸੋਲਰ ਲਵਾ ਲਾ, ਉਹਨਾਂ ਦੇ ਬਿੱਲ ਨਹੀਂ ਆਉਂਦਾ, ਨਾਲੇ ਦੋ ਏਸੀ ਚੱਲਦੇ ਆ।
ਉਹ ਕਰਤਾਰੇ।
ਓਏ ਆ ਗਿਆ। ਹਾਂ, ਕੀ ਹੋ ਗਿਆ? ਦੁਪਹਿਰੇ ਭੱਜਿਆ ਫਿਰਦਾ।
ਉਹ ਯਾਰ, ਉਹ ਤੁਹਾਡੇ ਕੀ ਲੱਗਿਆ ਕੋਠੇ ਤੇ ਯਾਰ? ਉਹ ਜਗਾੜ ਜਾ, ਉਹ ਬਾਈ ਬਣਾ ਮੇਰਾ ਹੱਲ ਕਰਾ ਕੇ ਦੇ, ਮੈਨੂੰ ਤਾਂ ਬਿੱਲ ਹੀ ਬਹੁਤ ਆਉਂਦਾ ਯਾਰ।
ਓਏ ਉਹ ਜਗਾੜ ਨਹੀਂ, ਉਹ ਸੋਲਰ ਸਿਸਟਮ ਕਹਿੰਦੇ ਆ।
ਅੱਛਾ।
ਉਹ ਸੂਰਜ ਦੀ ਊਰਜਾ ਨਾਲ ਬਿਜਲੀ ਪੈਦਾ ਕਰਦਾ।
ਅੱਛਾ।
ਉਹਦਾ ਬਾਹਲੀ ਵਧੀਆ ਚੀਜ਼ ਆ।
ਅੱਛਾ।
ਜਦੋਂ ਦਾ ਲਵਾਇਆ, ਬਿੱਲ ਬੁੱਲ ਪਤਾ ਨਹੀਂ ਕਦੋਂ ਭਰਿਆ ਮੈਂ।
ਚੱਲ ਆਪਾਂ ਕੱਲ ਨੂੰ ਚੱਲੀਏ ਤੇ ਅ, ਚੱਲ ਮੇਰੇ ਨਾਲ ਕਰਾ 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 ਕੇ ਆ ਮੇਰਾ ਕੰਮ ਯਾਰ।
ਉਹ ਜਾਣ ਦੀ ਲੋੜ ਹੀ ਨਹੀਂ।
ਅੱਛਾ।
ਆਪਾਂ ਫੋਨ ਲਾਉਣਾ ਤੇ ਆਪੇ ਲਾ ਕੇ ਜਾਣਗੇ ਉਹ।
ਅੱਛਾ।
ਤੈਨੂੰ ਨੰਬਰ ਦਿੰਦਾ ਮੈਂ, Shree Balaji Trading Company ਲੁਧਿਆਣੇ ਵਾਲਾ ਦਾ ਹੈ।
ਅੱਛਾ, ਅੱਛਾ।
ਆਹ ਨੰਬਰ ਆ।
ਅੱਛਾ।
ਨੌਂ ਅੱਠ ਇੱਕ ਚਾਰ ਜ਼ੀਰੋ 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 ਅੱਠ ਪੰਜ। ਇਹ ਨੰਬਰ ਆਪਣੇ ਜਤਿੰਦਰ ਗੁਪਤਾ ਬਾਈ ਦਾ ਵਾ।
ਅੱਛਾ।
ਜਦੋਂ ਮਰਜ਼ੀ ਫੋਨ ਲਾ, ਤੇਰਾ ਕੰਮ ਹੋ ਗਿਆ।
ਯਾਰ, ਫੋਨ ਲਾ ਕੇ ਬਾਈ ਬਣਾ ਮੇਰਾ ਕੰਮ ਕਰਾ ਦੇ।
ਤੂੰ ਟੈਨਸ਼ਨ ਨਾ ਲੈ, ਆਪਾਂ ਤੇਰਾ ਕੰਮ ਕੱਲ ਨੂੰ ਹੀ ਕਰ ਦਿੰਨੇ ਆ।
ਚੱਲ ਠੀਕ ਆ, ਮੈਂ ਚੱਲਦਾ।